तारीख पे तारीख, तारीख पे तारीख, तारीख पे तारीख मिलती जा रही है जज साहब, मगर
चड्ढा, समझाओ इसे, समझाओ। ऐसे खिलौने।
ਟੈਰਿਫ ਪੇ ਟੈਰਿਫ, ਪਤਾ ਨਹੀਂ ਕੀ ਕਰੀ ਜਾਂਦਾ ਚੰਦਰਾ। ਇਹ ਨਾ ਉਹੀ ਗੱਲ ਜੀ ਨਹੀਂ ਕਰੀ ਜਾਂਦੇ ਵੀ ਹਾਂ ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ। ਰਾਤ ਹੁਣ ਜਿਵੇਂ ਆਪਣਾ ਮੰਗਲਵਾਰ ਨੂੰ 4 ਮਾਰਚ ਨੂੰ ਟੈਰਿਫ ਲਾ ਦਿਆਂਗੇ, ਟੈਰਿਫ ਲਾ ਦਿਆਂਗੇ, ਸ਼ਾਮਾਂ ਤੱਕ ਫੇਰ ਉਹੀ ਨਿਊਜ਼ ਵੀ ਨਹੀਂ, ਢਿੱਲ ਹੋ ਸਕਦੀ ਹੈ ਜੀ, ਉਹ ਐਂ ਹੋ ਸਕਦਾ ਹਨਾ। ਤੇ ਬਟ ਸਹੀ ਆ, ਹੁਣ ਜਿਹੜੇ ਬਹੁਤੇ ਵੱਡੇ ਸੋ ਕਾਲਡ ਟਰੇਡਰ ਆ, ਬਹੁਤੇ ਚੁੱਪ ਹੋ ਚੁੱਕੇ ਆ, ਜਿਨ੍ਹਾਂ ਦਾ ਨਹੀਂ ਪਤਾ ਵੀ ਜਦੋਂ ਮਾਰਕੀਟ ਡਿੱਗਦੀ ਹੈ, ਜਦੋਂ ਡਰ ਦਾ ਮਾਹੌਲ ਹੁੰਦਾ, ਫੀਅਰ ਆ ਵੀ ਗਿਆ ਪੈਸਾ, ਵੀ ਉਦੋਂ ਕੀ ਕਰਨਾ ਹਨਾ। ਜਿਨ੍ਹਾਂ ਨੂੰ ਨਹੀਂ ਪਤਾ ਜਦੋਂ ਮਾਰਕੀਟ ਥੱਲੇ ਡਿੱਗਦੀ ਆ, ਉਦੋਂ ਵੀ ਬਹੁਤ ਵਧੀਆ ਤੁਸੀਂ ਰਿਟਰਨ ਬਣਾ ਸਕਦੇ ਆ, ਪੈਸਾ ਬਣਾ ਸਕਦੇ ਹੁੰਦੇ ਆ, ਠੀਕ ਹੈ। ਤੇ ਜੇ ਇੱਕ ਇਹ ਵੀ ਇੱਕ ਓਪਰਚੁਨਿਟੀ ਹੁੰਦੀ ਆ ਵੀ ਜੇ ਤੁਸੀਂ ਲੌਂਗ ਟਰਮ ਕੋਈ ਇਨਵੈਸਟਮੈਂਟ ਕਰਨੀ ਆ ਜਾਂ ਕਿਸੇ ਕੋਈ ਕੰਪਨੀ 'ਚ ਪੈਸੇ ਰੱਖਣੇ ਆ ਹਨਾ ਤੁਸੀਂ ਪਾ ਕੇ, ਤੇ ਉਹ ਵੀ ਇੱਕ ਹੁੰਦਾ ਹੈਗਾ। ਬਟ ਉਹ 'ਚ ਕੀ ਆ, ਹੁਣ ਜਿਵੇਂ ਮੈਂ ਤੁਹਾਨੂੰ ਆਖਿਆ ਵੀ ਪਹਿਲਾਂ ਵੀ ਮਾਰਕੀਟ ਜਿਵੇਂ 570 ਸੁੱਤਰ ਤੱਕ, ਉਹ ਆਪਣਾ 75 ਤੱਕ ਜਾ ਸਕਦਾ ਜਿਹੜਾ ਸਪਾਈ ਆ, ਠੀਕ ਹੈ ਜੀ। ਪਰ ਉਹ 'ਚ ਡਰਨ ਦੀ ਲੋੜ ਨਹੀਂ ਹੁੰਦੀ। ਜੇ ਤੁਸੀਂ ਕਿਤੇ ਆਪਦੀ ਵਧੀਆ ਕੰਪਨੀ 'ਚ ਵਧੀਆ ਰਿਸਰਚ ਕਰਕੇ, ਆਪਣੇ ਆਪ ਨੂੰ ਐਜੂਕੇਟ ਕਰਕੇ ਜੇ ਤੁਸੀਂ ਕਿਤੇ ਪੋਜੀਸ਼ਨ ਬਣਾਈ ਆ, ਤਾਂ ਉਹਨੂੰ ਤੁਸੀਂ ਹੋਰ ਵੀ ਮੈਨੇਜ ਕਰ ਸਕਦੇ ਹੁੰਦੇ ਆ ਜੇ ਉਹ ਘਾਟੇ 'ਚ ਵੀ ਜਾਂਦਾ ਤਾਂ। ਤੇ ਥੋੜ੍ਹਾ ਜਿਹਾ ਜਿਹੜੇ ਸਕੈਮਰ ਸਕੂਮਰ ਆ, ਉਹਨਾਂ ਤੋਂ ਬਚਿਆ ਕਰੋ, ਠੀਕ ਹੈ। ਤੇ ਜਿਹੜੇ ਆਹ ਆਪਣਾ ਟ੍ਰੇਡਿੰਗ ਸਿਖਾਉਣ ਦੇ ਨਾਂ 'ਤੇ ਜਾਂ ਹੋਰ, ਉਹ ਟਰੇਡਰ ਘੱਟ ਆ, ਇਨਫਲੂਐਂਸਰ ਜ਼ਿਆਦਾ ਹਨਾ, ਵੀ ਹਾਂ ਆਓ ਜੀ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤੁਹਾਨੂੰ ਆਹ ਦੇ ਦਿਆਂਗੇ, ਉਹ ਦੇ ਦਿਆਂਗੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਟ੍ਰੇਡਿੰਗ ਕਰਦੇ ਆ, ਇੱਕ ਪਾਸੇ ਕਹਿੰਦੇ ਅਸੀਂ ਕਮਿਊਨਿਟੀ ਦਾ ਭਲਾ ਕਰਨਾ, ਅਸੀਂ ਤਾਂ ਚਲੋ ਵੀ ਆਪਣੇ ਲੋਕ ਐਜੂਕੇਟ ਹੋਣ, ਤੇ ਐਜੂਕੇਟ ਹੋਣਾ ਤੇ ਉਹਨਾਂ ਦਾ ਮਾਸ ਲਾਹੁਣ ਤੱਕ ਕਾਹਤੋਂ ਹੋਏ ਵੇ ਆ ਵੀ ਹਾਂ ਛਿੱਲ ਲਾਹ ਦੋ ਚੰਗੀ ਤਰ੍ਹਾਂ। ਜੇ ਤੁਹਾਨੂੰ ਵਧੀਆ ਆਪਦਾ ਟ੍ਰੇਡਿੰਗ 'ਚ ਰਿਟਰਨ ਆਈ ਜਾਂਦੇ, ਚਲੋ ਠੀਕ ਆ, ਕਿ ਜੈਨੂਅਨ ਫੀਸ ਆ, ਸਾਰੇ ਰੱਖਦੇ ਆ, ਜੇ ਤੁਸੀਂ ਆਪਦਾ ਟਾਈਮ ਦਿੰਦੇ ਆ ਕਰੋ। ਬਟ ਚਲੋ ਬਾਕੀ ਮਾਰਕੀਟ 'ਚ ਜਿਹੜਾ ਹੈਗਾ ਥੱਲੇ ਜਾਣ ਦਾ ਮਾਹੌਲ ਆ, ਉਹ ਲਗਾਤਾਰ ਹੈਗਾ ਹੀ ਆ। ਟੈਰਿਫ ਦਾ ਹੁਣ ਦੇਖੋ, ਕੱਲ੍ਹ ਸ਼ਾਮ ਨੂੰ ਫਿਰ ਉਹਦੀ ਨਿਊਜ਼ ਸੀਗੀ ਵੀ ਹੋ ਸਕਦਾ ਨਾ ਲਾਇਆ ਜਾਵੇ। ਬਾਕੀ ਹੁਣ ਕੈਨੇਡਾ ਦੇ ਵਿੱਚ ਤੇ ਆਪਣੀਆਂ ਵੋਟਾਂ ਕਰਕੇ ਹੈਗਾ ਹੀ ਆ, ਆਪਣੀ ਊਂ ਹੀ ਬਸ ਭਰਮਾਉਣ ਦੀ ਚੱਕਰ 'ਚ ਕਰੀ ਜਾਂਦੇ ਆ। ਤੇ ਆਫਟਰ ਵੋਟਾਂ ਹੋ ਜਾਣਾ ਹੁੰਦਾ ਲੋਟ ਸਾਰਾ ਕੁਛ, ਜੇ ਨਾ ਵੀ ਹੋਊਗਾ ਤਾਂ ਸਰਵਾਈਵ ਹੋ ਹੀ ਜਾਂਦਾ ਹੁੰਦਾ। ਹਾਂ, ਇਹ ਜ਼ਰੂਰ ਹੋ ਸਕਦਾ ਵੀ ਜੇ ਇਹ ਕੰਟੀਨਿਊ ਰੱਖਦੇ ਆ ਜਾਂ ਲਾ ਦਿੰਦੇ ਆ, ਫਿਰ ਵੋਟ ਆਪਣਾ ਜੋਬਾਂ ਵਗੈਰਾ ਜਾਂਦੀਆਂ ਜਾਂ ਹੋਰ ਹਨਾ, ਕਾਫੀ ਚੀਜ਼ਾਂ ਹੋ ਜਾਂਦੀਆਂ। ਇਹਦੇ ਲਈ ਮੈਂ ਕਹਿੰਦਾ ਐਜੂਕੇਟ ਹੋਵੋ, ਸਿੱਖੋ ਜ਼ਰੂਰ। ਤੁਹਾਨੂੰ ਕੋਈ ਵੱਖਰੀ ਕੋਈ ਸਕਿੱਲ ਹੋਣੀ ਚਾਹੀਦੀ ਆ, ਕੋਈ ਇੱਕ ਇਨਕਮ ਆਫ ਸੋਰਸ ਤੁਹਾਡਾ ਨਹੀਂ ਹੋਣਾ ਚਾਹੀਦਾ ਹਨਾ, ਵੀ ਇੰਨਾ ਕੁ ਹੋਵੇ ਵੀ ਜੇ ਕੱਲ੍ਹ ਨੂੰ ਅੱਜ ਇਹੋ ਜਿਹੀ ਕੋਈ ਪਰਿਸਥਿਤੀ ਆਉਂਦੀ ਆ। ਆਉਣ ਵਾਲਾ ਟਾਈਮ ਬਹੁਤ ਤੇਜ਼ੀ ਨਾਲ ਬਦਲ ਰਿਹਾ, ਕੋਈ ਜੋਬ ਨਹੀਂ ਸਿਕਿਉਰ, ਕੁਛ ਇੱਦਾਂ ਦਾ ਨਹੀਂ, ਪਰ ਜੇ ਤੁਹਾਡਾ ਕੋਈ ਇੱਦਾਂ ਸਾਈਡ ਦਾ ਕੁਛ ਹੈਗਾ, ਕੋਈ ਸੇਵਿੰਗ ਪਈ ਆ ਜਾਂ ਹੋਰ ਆ ਸਰਵਾਈਵ ਕਰਨ ਦੇ ਲਈ ਜਾਂ ਹੋਰ, ਤਾਂ ਸਿੱਖੋ ਜ਼ਰੂਰ, ਇੱਧਰ ਚੀਜ਼ਾਂ ਵੱਲ ਆਓ, ਬਟ ਸਕੈਮਾਂ ਸਕੂਮਾਂ ਤੋਂ ਬਚੋ।